ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜੀ ਸੂਈ ਵੀ, ਇੱਕ ਗੱਭਣ, ਰੇਟ ਵੀਡੀਓ ਦੇ ਵਿੱਚ ਹੋਊਗਾ। ਦੋ ਨਗ ਗਾਵਾਂ ਦੇ ਸੇਲ ਆ। ਡਿਟੇਲ ਆਪਾਂ ਵੀਰ ਤੋਂ ਇਹਨਾਂ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਨਵਦੀਪ ਹੈ ਜੀ, ਪਿੰਡ ਬਾਲੀਆਂ, ਮੋਬਾਈਲ ਨੰਬਰ 83603 29597।
83603 29597, ਪਿੰਡ ਜਿਹਨੂੰ ਕੱਟੂ ਬਾਲੀਆਂ ਕਹਿ ਦਿੰਦੇ ਆ,
ਹਾਂਜੀ। ਹਾਂ, ਕੱਟੂ ਬਾਲੀਆਂ ਨੇੜੇ ਆਪਣੇ ਬਰਨਾਲਾ ਗਿਆ ਜੀ, ਧਨੌਲਾ।
ਧਨੌਲਾ ਵੀ ਆ ਗਏ ਨੇ।
ਬਰਨਾਲਾ 15 ਕਿਲੋਮੀਟਰ, ਧਨੌਲਾ 10 ਆ ਜੀ।
ਤੇ ਪਹਿਲਾ ਨੰਬਰ ਆਪਾਂ ਜਿਹੜੀ ਐਰ ਸ਼ਹਿਰ ਬੈਠ ਦੇਖੀ ਨੇ, ਕਿਹੜਾ ਸੂਆ ਸੂਈ ਹੈ ਜੀ?
ਇਹ ਸੂਆ ਪਹਿਲਾ ਸੂਈ ਹੈ ਜੀ।
ਪਹਿਲਾ ਸੂਆ, ਬੱਚਾ ਇਹਨੇ ਦਿੱਤਾ ਮੇਲ ਕਾਫ ਹਨਾ।
ਹਾਂ, ਬੱਚਾ ਮੇਲ ਆ ਜੀ। ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਆ ਵੀਰੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਅੱਜ ਚੌਥਾ ਪੰਜਵਾਂ ਦਿਨ ਆ ਜੀ।
ਠੀਕ ਹੈ, ਆਪਣੇ ਘਰੇ ਸੂਈ ਹੈ।
ਹਾਂ ਜੀ, ਆਪਣੇ ਘਰੇ ਸੂਈ ਆ। ਆਪਾਂ ਵੀਡੀਓ ਕਹੋ, ਆਪਾਂ ਜੇਰ ਵਾਲੀ ਦਿਖਾ ਵੀ ਦਿੰਦੇ ਹਾਂ।
ਬਾ ਓਕੇ, ਕੋਈ ਚੱਕਰ ਨਹੀਂ, ਮੰਗੂ ਵੀਰ ਦੇ ਦੀ ਉਹਨੂੰ।
ਹਾਂਜੀ,
ਤੇ ਚੋਣ ਚਵਾ ਕਿਵੇਂ ਆ ਇਹਦਾ?
ਇੱਕ ਨੰਬਰ ਆ ਵੀਰੇ, ਧਾਰਾਂ ਮਾਰ ਕੇ ਕਹੋ ਦਿਖਾ ਦਿੰਦੇ ਆ ਜੀ। ਜਮਾ ਠੰਡੀ ਸੀਲ ਆ, ਜਮਾ ਬਰਫ ਵਰਗੀ ਆ, ਦੇਖੋ ਬਿਨਾਂ ਨਿਆਣੇ ਤੋਂ ਬਈ।
ਠੀਕ ਹੈ, ਕਹਿੰਦਾ ਭਾਵ ਸੀਲ ਠੰਡੀ ਦਾ ਕੋਈ ਅੰਤ ਹੀ ਨਹੀਂ ਹਨਾ। ਸੋ ਵੀਰੇ ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਮੋਟਾ ਮੋਟਾ ਚੋਣਾ, ਨਿਆਣਾ ਪਾਉਣ ਦੀ ਲੋੜ ਹੀ ਨਹੀਂ ਕੋਈ ਹਨਾ।
ਇੱਕ ਨੰਬਰ ਆ ਵੀਰੇ। ਨਹੀਂ ਲੋੜ ਨਹੀਂ ਵੀਰੇ, ਘਰੇ ਜਿਵੇਂ ਮਰਜ਼ੀ ਚੋਈ ਚੱਲਿਓ।
ਠੀਕ ਹੈ, ਕਹਿੰਦਾ ਵਾ ਘਰੇਲੂ ਬੰਦੇ ਨੇ ਦੁੱਧ ਪੀਣਾ, ਕਿੰਨਾ ਕੁ ਦੁੱਧ ਪਾ ਦੂ ਵੀਰ ਮੇਰੇ?
ਦੁੱਧ ਵੀਰੇ 17-18 ਕਿਲੋ ਦੇ ਦੂ।
ਕਹਿੰਦਾ ਬਾ 16 ਕਿਲੋ ਤੋਂ
ਹੁਣ ਵੀਰੇ 14-15 ਕਿਲੋ ਦੁੱਧ ਤਿਆਰ ਹੈਗਾ।
12 ਕਿਲੋ ਜਮਾ ਮੈਂ ਨਾਲ ਨਿਬੜੂ।
ਨਹੀਂ, 14 ਕਿਲੋ ਦੋ ਟਾਈਮ ਦਾ।
ਕਹਿੰਦਾ ਬਾ 16 ਕਿਲੋ ਦੁੱਧ ਦਊਗੀ ਬੈਠ ਜਾਵਾਂ।
ਹਾਂ ਹਾਂ ਜੀ, ਬਾਕੀ ਸੇਵਾ ਨਾਲ ਦੁੱਧ ਵਧੀਆ ਕੱਢੀ ਜਾਊਗੀ।
ਠੀਕ ਹੈ, ਤੇ ਬਾਈ ਜੀ ਰੇਟ ਆਪਾਂ ਇਹਦੇ ਵੇਚਣ ਵਾਲਾ ਕੀ ਰੱਖਿਆ?
ਬਾਕੀ ਵੀਰੇ ਠੰਡੀ ਸੀਲ ਆ, ਵੱਡੀ ਗੱਲ ਤਾਂ ਠੰਡੀ ਦੀ ਹੁੰਦੀ ਹੈਗੀ, ਦੁੱਧ ਚਾਹੇ ਲੀਟਰ ਘੱਟ ਦੇ ਦੇਵੇ।
ਠੀਕ ਹੈ, ਰੇਟ
ਰੇਟ ਵੀਰੇ ਆਪਾਂ ਨੇ ਰੱਖਿਆ 55,000 ਰੁਪਈਆ।
ਮਾਨਦਾਨ ਹੋ ਜਾਊਗਾ ਤੋਰੀ ਵਾਰ ਨੂੰ।
ਹਾਂ ਜੀ, ਮਾਨਤਾਨ ਕਰ ਦਾਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ, ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਕੀਮਤ ਸਿਰਫ ਇਹਦੀ 55,000 ਆ। ਧਾਰਾ ਵੀਰ ਨੇ ਵੀਡੀਓ 'ਚ ਮਾਰ ਕੇ ਦਿਖਾ ਦੇ, ਜੇਰ ਜੱਪਾ ਧਾਰ ਸਭ ਕੁਝ ਓਕੇ ਆ। ਬੱਚਾ ਇਹਦੇ ਪਿੱਛੇ ਹੈਗਾ ਮੇਲ ਕਾਫ।
ਹਾਂਜੀ।
ਕੀਮਤ 55,000 ਆ, 55,000 ਚ ਮਾਨਦਾਨ ਮੌਕੇ ਤੇ ਹੋ ਜਾਊਗਾ। ਤੇ ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਕੋਈ ਦਿੱਕਤ ਨਹੀਂ।
ਹਾਂ ਜੀ, ਕੋਈ ਚੱਕਰ ਨਹੀਂ ਹੈ, ਪਾਓ ਨਾ ਪਾਓ ਕੋਈ ਚੱਕਰ ਨਹੀਂ। ਜੇ ਉਰੇ ਧਾਰਾਂ ਮਾਰ ਕੇ ਦਿਖਾ ਦਿੰਦੇ ਕਾਹਨੂੰ ਨਹੀਂ, ਲੋੜ ਨਹੀਂ।
ਠੀਕ ਹੈ, ਠੀਕ ਹੈ। ਬਾਕੀ ਆ ਗਈ ਆਪਣੀ ਐਰ ਸ਼ਹਿਰ ਦੇ ਅੰਕ ਦੇ ਵਿੱਚ ਹਨਾ।
ਠੰਡੀ ਸੀਲ ਆ ਜਮਾ।
ਗਰਮੀ ਇਹਨੇ ਮੰਨਣੀ ਕੋਈ ਨਹੀਂ। ਸੋ ਚੋਣ ਦੇਖੋ, ਜਿੱਥੇ ਮਰਜ਼ੀ ਖੜਾ ਕੇ ਧਾਰਾ ਮਾਰੀ ਚੱਲੋ।
ਦੇਖ ਵੀਰੇ, ਇੱਕ ਨੰਬਰ ਧਾਰਾਂ ਹੈ, ਗਰੰਟੀ ਹੈ।
ਠੀਕ ਹੈ, ਸੋ ਚਵਾਈ ਦੀ ਦੇਖੋ ਯਾਰ, ਨਜ਼ਾਰਾ ਆਉਂਦਾ ਜਮਾ ਚੋਣ ਦਾ ਹਨਾ। ਬਾ ਠੀਕ ਹੈ, ਕਾਹਨੂੰ ਦੇਰ ਮੈਂ ਤੈਨੂੰ ਡੋਲਣਾ ਇਹਨਾਂ। ਚੋਣ ਚਵਾ ਦੀ ਇੱਕ ਨੰਬਰ ਆ।
ਮੋਟੀ ਧਾਰ ਫੁੱਲ।
ਸੋ ਵੀਰੋ ਥਣ ਹਵਾਨਾ ਨੇੜੇ ਤੋਂ ਇੱਕ ਵਾਰ ਫੇਰ ਦੇਖ ਸਕਦੇ ਹੋ, ਸੋਹਣੇ ਸਾਫ ਸੁਥਰੇ ਥਣ ਹਵਾਨੇ ਦੀ।
ਹਾਂਜੀ,
55,000 ਚ ਵੀਰ ਘਰ ਇਹਦਾ ਮਾਨ ਤਾਨ ਕਰ ਦੂਗਾ। ਥਣ ਥੁਣ ਦੀ ਪੂਰੀ ਓਕੇ ਆ ਜੀ।
ਜਮਾ ਠੰਡੀ ਮੋਟੀ ਧਾਰ ਆ ਜਮਾ।
ਠੀਕ ਆ, ਓਕੇ ਜਮਾ, ਕਾਹਨੂੰ ਡੋਲਣਾ ਦੋ ਦਿਨ। ਤੇ ਅੱਗੇ ਆਪਾਂ ਗੱਭਣ ਜਰਸੀ ਦੇਖੇ ਨੇ ਆਪਣੀ ਹਨਾ।
ਹਾਂਜੀ, ਇਹ ਪਹਿਲਾ ਸੂਆ ਸੂਣ ਆਈ ਇਹਨੇ, ਹਫਤਾ ਬਾਕੀ ਆਈ ਇਹਦਾ।
ਕਹਿ ਕੁ ਦਿਨ ਲੈਂਦੀ ਆ ਸੂਣ ਦੇ ਇਹ? ਇੱਕ ਹਫਤਾ ਸੂਣ ਚ ਬਾਕੀ ਆ।
ਦੇਖੋ ਜਮਾ ਗੋਲੇ ਵਰਗੀ ਪਈ ਆ, ਪੂਰੀ ਫੁੱਲ ਰਾਜੀ ਆ ਜੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਇਹ ਵੀ 17-18 ਕਿਲੋ ਕੱਢ ਦੂਗੀ।
ਠੀਕ ਹੈ, 17 18 ਕਿਲੋ ਦੁੱਧ ਵਾਲੀ ਬੈੜ ਹੈਗੀ ਆ।
ਹਾਂ ਜੀ, ਜਰਸੀ ਆ, ਬਾਕੀ ਦੋਨੇ ਆ ਗਾਵਾਂ ਆਪਣੇ ਕੋਲੇ ਫੈਟ ਵਾਲੀਆਂ ਗਾਵਾਂ ਨੇ, ਵੀ ਦੁੱਧ ਫੈਟ ਵਾਲਾ ਹੋਊਗਾ ਜੀ।
ਇਹਦਾ ਆਪਾਂ ਰੇਟ ਕੀ ਰੱਖਿਆ?
ਇਹਦਾ ਰੇਟ 65,000 ਰੁਪਈਆ ਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਰਾਜੀ ਸਾਮੀ ਬੜੀ ਵੀ, ਲੱਸੀ ਨਾਮੀ ਕਿਸੇ ਪਾਸੇ ਨਹੀਂ। ਕੀਮਤ 65,000 ਰੁਪਏ, ਦੁੱਧ ਦੀ ਐਵਰੇਜ 16 17 ਕਿਲੋ ਦੀ।
ਹਾਂ,
ਕਹਿੰਦਾ ਬਾਬਾ ਗਰਮੀ ਵਾਲਾ ਤੋਹਫਾ ਜਮਾ।
ਤੋਹਫਾ ਵੀਰੇ, ਬਾਕੀ ਪੂਰੀ ਮੜੀ ਵੀ ਹੈ ਗਾਂ ਆਪਣੀ।
ਸੋ ਹਲਾਂ ਨਾਲ ਬੰਨ ਲਿਓ ਜਮਾ, ਤਾਂ ਨਹੀਂ ਸਹਿਕਦੀ ਇਹ।
ਹਾਂਜੀ
ਦੁੱਧ ਦਊਗੀ 16 ਕਿਲੋ ਹੀ, ਚਾਹੇ ਛੋਲੇ ਪਾ ਲਿਓ, 20 ਦਿੰਦੀ ਨਹੀਂ, ਪਰ ਨਜ਼ਾਰੇ ਵਾਲਾ ਦੁੱਧ ਦਊ ਜਮਾ।
ਹਾਂਜੀ, ਮੱਝਾਂ ਵਰਗਾ ਦੁੱਧ ਦਊਗੀ।
ਸੋ ਅੱਜ ਦੇ ਟਾਈਮ ਦੇ ਵਿੱਚ 16 ਕਿਲੋ ਵਾਲੀ ਮੈਂਹ ਲੈਣੀ ਹੈ, ਰੁਪਿਆ 2 ਲੱਖ ਤੋਂ ਉੱਤੇ ਚਾਹੀਦਾ।
ਬਾਕੀ ਗਾਹਾਂ ਸੀਮਨ ਵੀ ਇਹਦੇ ਜਰਸੀ ਦਾ ਚੰਗਾ ਭਰਿਆ ਹੋਇਆ ਜੀ।
ਠੀਕ ਹੈ।
ਆਪ ਵੀ ਜਰਸੀ ਆ, ਪੰਜਾਬ ਵਾਲੀ ਜਰਸੀ ਆ।
ਸੋ ਦੇਖੋ ਯਾਰ ਮੱਥਾ ਮੁੱਥਾ ਹਨਾ, ਸੋਹਣਾ ਸਾਫ ਸੁਥਰਾ, ਆਪਣੀ ਕਾਫੀ ਰੈਡਨ ਕਲਰ ਚ ਆ ਗਈ।
ਹਾਂ ਜੀ, ਬੋਲੇ ਆਹ ਦੇਖੋ, ਆਹ ਦੇਖੋ ਟੋਆ ਅੱਖਾਂ ਦੇ ਵਿੱਚ ਕਾਲੇ, ਠੰਡੀ ਆ ਬਾਕੀ ਵੱਖ ਵੱਖ।
ਠੀਕ ਹੈ। ਸੋ ਵੀਰੋ, ਤੋਰਾ ਵਗੈਰਾ ਦੇਖੋ ਬੈੜ ਦਾ ਯਾਰ, ਬੱਟੇ ਵਰਗੀ ਬੈੜ ਹੈ, ਨਜ਼ਾਰੇਦਾਰ ਜਮਾ, ਗਰਮੀ ਵਾਲਾ ਤੋਹਫਾ। ਦੋ ਬੈੜਾਂ ਦਿਖਾ ਦਿਆਂ। 83603 29597, ਪਿੰਡ ਕੱਟੂ ਬਾਲੀਆਂ ਜਿਹਨੂੰ ਕਹਿ ਦਿੰਦੇ ਆ, ਜ਼ਿਲ੍ਹਾ ਸੰਗਰੂਰ ਦਾ ਪਿੰਡ ਪੈ ਗਿਆ। ਦੋਨੇ ਬੈੜਾਂ ਰੇਟ ਵੀਡੀਓ ਦੇ ਵਿੱਚ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ।